ਜਿਹੜਾ ਆਪਣੇ ਕੋਲ 585 ਟਰੈਕਟਰ ਹੈ ਜੀ, ਉਹਦਾ ਇੰਜਣ ਆਹ ਹੈ, ਓਰੀਜਨਲ ਇੰਜਣ ਹੈ ਜਿਹੜਾ 2003 ਮਾਡਲ ਇੰਜਣ ਆਹ, ਤੇ ਨਾਲ ਆਹ ਪਲੇਟ ਜਿਹੜੀ 2003 ਦੀ। ਆਹ ਮੀਟਰ ਨਾਲ ਦੇ ਆ ਵੀ ਨਾਲ ਦਾ, ਆਹ ਵੀ ਨਾਲ ਦਾ। ਬਾਕੀ ਆਹ ਮੀਟਰ ਚੇਂਜ ਹੋ ਗਿਆ, ਆਹ ਮੀਟਰ ਚੇਂਜ ਹੋ ਗਿਆ ਤੇ ਤੇਲ ਵਾਲਾ ਚੇਂਜ ਹੋ ਗਿਆ। ਇਹ ਬਾਈ ਇੱਥੇ ਤਾਂ ਲਾਇਆ ਸੀ। ਆਹ ਅਵਤਾਰ ਸਿੰਘ ਬਾਵਾ ਵਾਲਿਆਂ ਦਾ ਪੱਖਾ ਹੈ 8x8 ਦਾ। 50 HP engine ਤੋਂ ਘੱਟ ਮਤਲਬ ਆਪਾਂ ਇੱਥੇ ਨਹੀਂ ਲਾ ਸਕਦੇ ਸੀ, ਆਪਾਂ ਨੂੰ ਪਾਣੀ ਵਾਹਵਾ ਚੁਕਾਉਣਾ ਹੁੰਦਾ ਆਪਾਂ, ਤੇ ਆਪਾਂ ਇਸ ਕਰਕੇ ਆਹ ਇੰਜਣ ਆਪਦਾ ਲੈ ਲਿਆ, ਕਿਉਂਕਿ 60-65 ਹਜ਼ਾਰ ਰੁਪਏ ਦਾ ਇੰਜਣ ਆਉਣਾ ਸੀ ਬਾਈ ਜਿਹੜਾ ਪਟਿਆਲੇ ਤੋਂ ਕਬਾੜ ਮਾਰਕੀਟ ਚੋਂ। ਉਹ ਇੰਜਣ ਦਾ ਵੀ ਬਾਈ ਕੰਮ ਕੁਮ ਕਰਾਉਣਾ ਪੈਂਦਾ ਆ ਕੇ, ਇਸ ਕਰਕੇ ਆਪਾਂ ਆਪਦੇ ਟਰੈਕਟਰ ਦਾ ਇੰਜਣ ਹੀ ਕੱਢ ਲਿਆ ਤੇ ਉਹਦੇ 'ਚ ਆਪਾਂ ਪੇਟੀ ਬੰਦ ਇੰਜਣ ਰੱਖਤਾ 1,75,000 ਦਾ। ਉਸ ਤੋਂ ਬਾਅਦ ਬਾਈ ਸਾਡੇ ਮਿਸਤਰੀ ਨੇ ਸਲਾਹ ਦਿੱਤੀ ਵੀ ਜਿਹੜੀ ਅਰਜਨ ਦੀ ਹਾਂਡੀ ਹੈ ਨਾ, ਉਹਦੇ ਵਿੱਚ ਕਲੱਚ ਆਉਂਦਾ ਤੇ ਵਿੱਚ ਹੀ ਉਹਦੇ ਜਿਹੜਾ PTO ਵਾਲਾ ਗੇਅਰ ਹੁੰਦਾ। ਆਪਾਂ ਕਲੱਚ ਲਾਤਾ, ਕਿਉਂਕਿ ਸੂਟਾ ਲਵਾਉਣਾ ਪੈ ਜਾਂਦਾ ਕਈ ਵਾਰੀ ਪੰਪ ਨੂੰ। ਤੇ ਸਾਰੀ ਫਿਟਿੰਗ ਕੀਤੀ ਬਾਈ, ਆਹ ਦੇਖੋ ਤੁਸੀਂ, ਮਿਸਤਰੀ ਨੇ ਪੂਰੀ ਪਲੇਟਾਂ ਲਾ ਕੇ ਆਹ ਥੱਲੇ ਪੈਰ ਵੀ ਲਾਇਆ ਵਾਈਬ੍ਰੇਸ਼ਨ ਵਾਲਾ, ਪੂਰਾ ਸ਼ੌਂਕ ਨਾਲ ਕੰਮ ਕੀਤਾ ਹੋਇਆ। ਤੇ ਇੰਜਣ ਬਾਈ ਬਹੁਤ ਘੱਟ ਤੇਲ ਖਾਂਦਾ, 2, 2.25, 2.5 ਲੀਟਰ ਤਾਂ ਹੱਦ ਹੈ ਜੇ ਕਿਤੇ ਇਹਦੇ ਦੋਨੇ ਪਾਈਪਾਂ ਚਲਾਉਣੀਆਂ ਹੋਣ ਆਹ। ਤੇ ਬਹੁਤ ਘੱਟ ਤੇਲ ਖਾਂਦਾ। ਫੌਜੀਆਂ ਵਾਲੀ ਟੈਂਕੀ ਲਾਈ ਹੈ, ਬੈਟਰੀ ਸੈਲਫ ਸਟਾਰਟ ਹੈ। ਤੇ ਤੁਹਾਨੂੰ ਦਿਖਾਉਣੇ ਆ ਹੁਣ ਜਿਹੜਾ ਪੱਖਾ ਅਵਤਾਰ ਸਿੰਘ ਬਾਵਾ ਵਾਲਿਆਂ ਦਾ। ਇਹ ਬਈ 8x8 ਦਾ ਪੱਖਾ ਹੈ, ਵੇਖ ਸਕਦੇ ਹੋ ਤੁਸੀਂ। ਤੇ ਆਹ ਤੁਸੀਂ ਇਹਦੇ ਆਹ ਜਿਹੜਾ ਫਿਕਸ ਵਾਲ ਇਹਦਾ ਦੇਖੋ ਕਿੱਡਾ ਤਕੜਾ ਹੈ। 8 ਦੀ ਡਿਲੀਵਰੀ ਜਿਹੜੀ ਆਪਣੀ ਉੱਪਰ ਹੈ ਤੇ ਜਿਹੜੀ ਸਕਸ਼ਨ ਪਾਈਪ ਉਹ ਵੀ 8 ਇੰਚੀ ਹੈ। ਆਹ ਦੇਖੋ ਢੋਲ ਜਿਹਾ ਕਿੱਡਾ ਤਕੜਾ ਤੇ ਪਾਣੀ ਬਾਈ ਬਹੁਤ ਜ਼ਿਆਦਾ ਤੱਕਦਾ ਇਹ। ਆਹ ਵੀ 8 ਇੰਚੀ, ਉਹ ਵੀ 8 ਇੰਚੀ। ਇਹ ਤੁਸੀਂ ਵੀਰੇ ਕਮੈਂਟ ਕਰਕੇ ਦੱਸਿਓ ਵੀ ਇਹ ਅਸੀਂ ਐਂ ਕਿਉਂ ਲਾਈਆਂ। ਇਹਦੇ ਵਿੱਚ ਕੋਈ ਰਾਜ ਹੈ ਵੀ ਇਹ ਚੀਜ਼ ਅਸੀਂ ਕੀਤੀ ਹੈ। ਜਿਹੜੀ ਪਾਈਪਲਾਈਨ ਦੇ ਵਿੱਚ ਪਾਣੀ ਜਾਂਦਾ, ਚਲੋ ਮੈਂ ਦੱਸ ਹੀ ਦਿੰਦਾ ਤੁਹਾਨੂੰ ਇਹ ਕੀ ਚੀਜ਼ ਹੈ ਵੀ ਜਦੋਂ ਆਪਾਂ ਨੀਵੀਂ ਥਾਂ 'ਤੇ ਪਾਣੀ ਲਾਉਣਾ ਤਾਂ ਇੰਨਾ ਪਾਣੀ ਉੱਪਰ ਨਾ ਚੜਾਉਣਾ ਪਵੇ ਟਰੈਕਟਰ ਨੂੰ, ਲੋਡ ਪੈਂਦਾ। 8 ਇੰਚੀ ਪਾਣੀ ਦਾ ਜੇ 6-7 ਫੁੱਟ ਉੱਚਾ ਕਰੂਗਾ ਤਾਂ ਲੋਡ ਪਊਗਾ ਇੰਜਨ 'ਤੇ। ਤੇ ਥੱਲੋਂ ਹੀ ਆਪਾਂ ਡਿਲੀਵਰੀ ਦੇ ਰੱਖੀ ਹੈ ਵੀ ਜਦੋਂ ਆਪਾਂ ਉੱਚੀ ਥਾਂ 'ਤੇ ਪਾਣੀ ਲਾਉਣਾ ਤਾਂ ਇਹ ਫੁੱਲ ਖੂਹ ਭਰ ਕੇ ਚੱਲ ਜੂਗਾ, ਕੋਈ ਉਹਦੇ ਵਿੱਚ ਉਹ ਨਹੀਂ ਗਾ, ਪੂਰਾ ਪ੍ਰੈਸ਼ਰ ਬਣ ਜਾਂਦਾ। ਪਰ ਜਦੋਂ ਆਪਾਂ ਨੀਵੀਂ ਥਾਂ 'ਤੇ ਲਾਉਣਾ ਤਾਂ ਕਿਉਂ ਟਰੈਕਟਰ ਦਾ ਜ਼ੋਰ ਲਵਾਉਣਾ, ਘੱਟ ਚੱਕਰਾਂ 'ਤੇ ਟਰੈਕਟਰ ਚੱਲ ਜਾਂਦਾ। ਬਹੁਤ ਵਧੀਆ ਪੱਖੇ ਨੇ ਬਈ ਇਹਨਾਂ ਦੇ, ਅਵਤਾਰ ਸਿੰਘ ਬਾਵਾ ਵਾਲਿਆਂ ਦੇ। ਉਹ ਪਹਿਲਾਂ ਆਪਣੇ ਕੋਲ ਪਿਆ ਜਿਹੜਾ ਪੁਰਾਣਾ 6x6 ਦਾ, ਇਹ ਆਪਾਂ ਐਮਰਜੈਂਸੀ 'ਚ ਰੱਖਿਆ ਵੀ ਕਦੇ ਵੈਸੇ ਤਾਂ ਇਹਨਾਂ ਨੂੰ ਹੁੰਦਾ ਨਹੀਂ ਕੁਛ, ਜੇ ਕਿਤੇ ਕੋਈ ਨੁਕਸ ਪੈ ਜੇ ਤਾਂ ਆਪਾਂ ਉਹਨੂੰ ਚਲਾ ਸਕਦੇ ਹਾਂ, ਕਿਉਂਕਿ ਆਪਾਂ ਬਈ ਸ਼ਿਮਲਾ ਮਿਰਚ ਦੀ ਖੇਤੀ ਕਰਦੇ ਹਾਂ ਤੇ ਉਹਦੇ ਵਿੱਚ ਆਪਾਂ ਨੂੰ ਲੋੜ ਹੁੰਦੀ ਹੈ। ਤੇ ਆਪਾਂ ਜੇ ਗੱਲ ਕਰੀਏ ਬਈ ਆਪਣਾ ਪੌਂਡ ਹੈ ਜਿਹੜਾ ਇੱਕ ਕਿੱਲੇ 'ਚ ਹੈ ਬਾਈ, ਆਹ ਬਸ ਪਈ ਹੈ ਵਿੱਚ, ਬਾਕੀ ਇਹ ਸਾਰਾ ਇੱਕ ਕਿੱਲੇ 'ਚ ਹੈ। ਆਹ ਵਿੱਚ ਮੀਟਰ ਲਾਏ ਹੋਏ ਆ ਕਿੰਨੇ ਫੁੱਟ ਪਾਣੀ ਹੈ, 20-22 ਫੁੱਟ ਪਾਣੀ ਹੁੰਦਾ ਬਈ ਇਹਦੇ 'ਚ। ਤੇ ਵਧੀਆ ਸਰ ਜਾਂਦਾ ਬਈ ਆਪਣਾ ਇਹਦੇ ਨਾਲ, ਕਿਉਂਕਿ ਸਬਜ਼ੀ ਨੂੰ ਦਿਨੇ ਪਾਣੀ ਲਾਉਣਾ ਪੈਂਦਾ ਬਈ, ਰਾਤ ਨੂੰ ਚੱਲਦਾ ਨਹੀਂ ਕੰਮ ਉਹਦੇ ਵਿੱਚ। ਇੱਧਰ ਦੇਖੋ ਤੁਸੀਂ, ਇਹ ਚੀਜ਼ ਆਪਾਂ ਬਣਾਈ ਹੋਈ ਹੈ ਬਾਈ। 585 ਦਾ ਇੰਜਨ, ਕਈ ਵੀਰ ਕਹਿੰਦੇ ਵੀ ਇੰਨਾ ਜ਼ੋਰ ਕਿਵੇਂ ਲਾਉਂਦਾ। ਉਹ 'ਚ ਇੰਜਨ ਬਾਈ 585 XP plus ਦਾ ਇੰਜਨ ਹੈ, ਬਹੁਤ ਤਕੜੀ ਚੀਜ਼ ਆ ਉਹ। ਤੇ ਕਿਸੇ ਨੇ 585 ਨਵਾਂ ਲੈਣਾ ਹੋਵੇ ਤਾਂ ਬਾਈ ਉਹ ਯੂਵੋ ਸੀਰੀਜ਼ 'ਚ ਜਾਓ। ਟੂ ਵੀਲ ਟਰੈਕਟਰ ਤੇ ਜਿਹੜਾ 2 ਸਪੀਡ ਗੇਅਰ ਵਾਲਾ ਟਰੈਕਟਰ, ਇਹ ਦੋਨੇ ਹੀ ਹੁਣ ਘਟਦੇ ਜਾਂਦੇ ਨੇ। 3 ਸਪੀਡ ਪ੍ਰੈਫਰ ਕਰੋ ਤੇ ਕੰਮ ਜ਼ਿਆਦਾ ਹੋਣਗੇ। ਧੰਨਵਾਦ ਜੀ।